ਹਾਂਜੀ ਫਿਰ ਦੋਸਤੋ, ਅੱਜ ਲਾ ਰਹੇ ਹਾਂ ਆਪਾਂ ਪਾਣੀ ਜਿਹੜਾ ਬੀਜਿਆ ਸੀਗਾ ਆਪਾਂ ਮੁੱਛਲ ਚੌਦਾਂ ਸੌ ਇੱਕ। ਪਿਛਲੇ ਬਲੌਗਾਂ ਤੁਸੀਂ ਦੇਖਿਆ ਹੀ ਹੋਣਾ। ਜੇਕਰ ਚੈਨਲ ਤੇ ਆਏ ਨਵੇਂ, ਚੈਨਲ ਨੂੰ ਕਰ ਲਓ ਸਬਸਕ੍ਰਾਈਬ ਤੇ ਵੀਡੀਓ ਨੂੰ ਕਰ ਦਿਓ ਲਾਈਕ। ਕਰਦੇ ਹਾਂ ਜੀ ਬਲੌਗ ਸ਼ੁਰੂ। ਕੁਛ ਲਾਇਆ ਜੀ ਮੋਟਰ ਨਾਲ, ਕੁਛ ਅੱਜ ਆਪਣੀ ਪਾਣੀ ਦੀ ਵਾਰੀ ਆ, ਕੁਛ ਵਾਰੀ ਤੇ ਲੱਗ ਜੂ, ਕੁਛ ਮੋਟਰ ਨਾਲ ਲੱਗ ਜੂਗਾ ਜੀ। ਤੇ ਆਹ ਜਿਹੜਾ ਆਪਾਂ ਸਭ ਤੋਂ ਪਹਿਲਾਂ ਬੀਜਿਆ ਸੀਗਾ ਝੋਨਾ ਜੀ, ਇਹ ਉਹ ਅੱਜ ਪੂਰੀ ਹਰਿਆਰ ਮਾਰਨ ਲੱਗ ਪਿਆ, ਦੇਖ ਸਕਦੇ ਹੋ ਤੁਸੀਂ। ਇੱਧਰ ਆਪਣਾ ਮੋਟਰਾਂ ਦਾ ਪਾਣੀ ਆਉਂਦਾ ਜੀ। ਬਹੁਤ ਸੋਹਣਾ ਉੱਗ ਰਿਹਾ ਝੋਨਾ ਜੀ। ਦੂਜਾ ਪਾਣੀ ਲਾਤਾ ਜੀ ਇਹਨੂੰ ਅੱਜ। ਇੱਧਰਲੇ ਪਾਸੇ ਜਿਹੜਾ ਝੋਨਾ ਬੀਜਿਆ ਸੀਗਾ ਆਪਾਂ ਬਾਅਦ ਚੋਂ, ਉਹ ਵੀ ਨਿਕਲਦਾ ਆਉਂਦਾ ਬਾਹਰ, ਕਈ ਥਾਵਾਂ ਤੇ ਨਿਕਲਿਆ ਹੈ। ਜਿਵੇਂ ਤੁਸੀਂ ਦੇਖ ਹੀ ਸਕਦੇ ਹੋ, ਹੌਲੀ ਹੌਲੀ ਨਿਕਲਦਾ ਆਉਂਦਾ, ਕੁਛ ਪਾਣੀ ਲੱਗ ਕੇ ਨਿਕਲਿਆ ਕੋਈ। ਤੇ ਜੁੜੇ ਰਹੋ ਬਲੌਗ ਦੇ ਨਾਲ। ਚੁੰਡਾਂ ਤੇ ਦੇਖ ਲਓ ਜਿੱਥੇ ਗੇਰ ਬਾਹਲਾ ਵੀ ਪੈ ਜਾਂਦਾ, ਇੱਥੋਂ ਹੀ ਆਪਾਂ ਪੱਟ ਕੇ ਜਿੱਥੇ ਕਿਤੇ ਡੱਕਾ ਵਿਰਲਾ ਉੱਥੇ ਲਾ ਦਈਦਾ। ਲਓ ਵੀ ਦੋਸਤੋ, ਪਾਣੀ ਲਿਆ ਆਪਾਂ ਵੱਢ ਲਿਆਂਦਾ ਤੇ ਛੱਡਦਾ ਇੱਧਰ ਆਪਾਂ ਨੱਕਾ। ਉਧਰ ਮੋਟਰ ਦਾ ਪਾਣੀ ਵੀ ਇੱਧਰ ਆ ਚੁੱਕਿਆ। ਝੋਨੇ ਦੀ ਹਰਾਈ ਬਾਈ ਜਿਵੇਂ ਤੁਸੀਂ ਹਰਿਆਰ ਮਾਰ ਰਿਹਾ ਝੋਨਾ ਦੇਖ ਹੀ ਸਕਦੇ ਹੋ ਤੁਸੀਂ। ਹਫ਼ਤੇ ਦਾ ਫਰਕ ਹੈ ਜੀ ਇਹਦਾ ਤੇ ਇਹਦਾ। ਦੋ ਥਾਂ ਪਾਣੀ ਛੱਡਿਆ ਬਈ, ਅੱਧਾ ਕਿੱਧਰ ਆਉਂਦਾ, ਅੱਧਾ ਜੇ ਗਾਂਹ ਜਾਂਦਾ। ਦਿਖਾਉਣੇ ਆ ਫਿਰ ਤੁਹਾਨੂੰ। ਲਓ ਵੀ ਦੋਸਤੋ, ਅੱਧਾ ਪਾਣੀ ਛੱਡ ਰੱਖਿਆ ਆਪਾਂ ਇੱਧਰ। ਐਂ ਜਾਂਦੇ ਆ, ਗੇੜਾ ਮਾਰਦੇ ਆ, ਕਿਤੇ ਕੋਈ ਖੱਡ ਖੱਪਾ ਤਾਂ ਨਹੀਂ ਚੱਲੀ ਜਾਂਦਾ। ਲਓ ਵੀ ਦੋਸਤੋ, ਪਾਣੀ ਪੈਣ ਲੱਗ ਪਿਆ ਆਪਣੇ ਵਾਹਣ 'ਚ। ਇੱਧਰ ਵੀ ਝੋਨਾ ਉੱਗ ਰਿਹਾ। ਮਾਰਦੇ ਆ ਗੇੜਾ ਫਿਰ ਹੁਣ, ਕੋਈ ਖੱਡ ਖੱਪਾ ਨਾ ਪੈ ਜੇ।
ਲਓ ਵੀ ਦੋਸਤੋ, ਇੱਧਰਲਾ ਵਾਹ ਆ ਗਿਆ ਆਪਣਾ ਅਲੱਗ ਦੋ ਕਿੱਲੇ ਤੇ ਇੱਧਰ ਛੱਡਤਾ। ਮੋਟਰ ਦਾ ਪਾਣੀ ਵੀ ਇੱਧਰ ਕਰਤਾ ਘਘਾ ਕੇ, ਦੂਜਾ ਪਾਣੀ ਵੀ ਇੱਧਰ ਕਰਤਾ, ਕਹਿੰਦੇ ਖੁਰਲੂ ਪਾਉਂਦਾ ਤੁਰਿਆ ਜਾਂਦਾ। ਲਓ ਵੀ ਦੋਸਤੋ, ਖੋਲਦਾ ਢੱਕਣ, ਉਧਰੋਂ ਕੱਸੀ ਦਾ ਪਾਣੀ ਆ ਰਿਹਾ, ਇਧਰੋਂ ਮੋਟਰਾਂ ਦਾ ਚਲਾ ਦਿੰਦੇ ਆ, ਰਲ ਜੂਗਾ ਵਿੱਚ ਹੀ। ਪੈਰ ਰੱਖ ਕੇ ਖੋਲ੍ਹਣ ਦਾ ਤਰੀਕਾ ਜੀ, ਦਬਾਅ ਬਾਹਲਾ ਟਿੱਕੀ ਵਾਰੀ ਪ੍ਰੈਸ਼ਰ ਚੂੜੀਆਂ ਲੂਜ਼ ਹੋ ਜਾਂਦੀਆਂ ਪ੍ਰੈਸ਼ਰ ਜ਼ਿਆਦਾ ਹੋਣ ਨਾਲ। ਲਓ ਵੀ ਦੋਸਤੋ, ਪਾਣੀ ਤਾਂ ਛੱਡ ਤੇ ਕਹਿੰਦੇ ਧਰਤੀ ਮੱਚੀ ਵੀ ਹੈ, ਬੁਲਬੁਲੇ ਬੁਲਬੁਲੇ ਉੱਠੀ ਜਾਂਦੇ ਦੋਸਤੋ। ਦੇਖੋ ਜੀ, ਗਰਮੀ ਹੈ ਹੀ ਬੜੀ ਜ਼ਿਆਦਾ, ਕੀ ਕੀਤਾ ਜਾਵੇ। ਹੁਣ ਕਹਿੰਦੇ ਛੇਤੀ ਲੱਗ ਜੂਗਾ ਫਿਰ। ਇੱਧਰ ਮੋਟਰ ਦਾ ਪਾਣੀ ਚਲਾਤਾ, ਉਧਰੋਂ ਕੱਸੀ ਦਾ ਪਾਣੀ ਆਈ ਜਾਂਦਾ, ਪਾਣੀ ਰਲ ਮਿਲ ਜਾਊਗਾ। ਲਓ ਵੀ ਦੋਸਤੋ, ਬਗਲਿਆਂ ਨੂੰ ਕਮਾਂਡ ਦੇਤੀ ਆਪਾਂ, ਭਾਈ ਪਾਣੀ ਦੇ ਨਾਲ ਨਾਲ ਰਹਿਣਾ, ਅੱਗੇ ਪਿੱਛੇ ਨਹੀਂ ਹੋਣਾ। ਤੇ ਮੈਂ ਵੇਖਣਾ ਸੀ ਇਧਰ ਖੱਡਾਂ, ਖੱਡ ਕੇਰਾਂ ਦਾ ਹੈ ਨਹੀਂ, ਪਾਣੀ ਆਉਂਦਾ ਤੁਰਿਆ ਜੀ। ਤੇ ਜਿਹੜਾ ਆਪਾਂ ਪਾਣੀ ਲਾ ਰਹੇ ਹਾਂ ਜੀ, ਇਹ ਤਾਂ ਕਰਕੇ ਲਾ ਰਹੇ ਹਾਂ, ਗਰਮੀ ਬਾਹਲੀ ਹੈ, ਜਿਹੜਾ ਝੋਨਾ ਉੱਗ ਰਿਹਾ ਉਹਦੇ ਟੂਸੇ ਮੱਚਦੇ ਆ ਜੀ, ਤਾਂ ਝੋਨਾ ਮੱਚਦਾ, ਤੇ ਤਾਂ ਕਰਕੇ ਪਾਣੀ ਲਾ ਰਹੇ ਹਾਂ ਪਹਿਲਾ ਪਾਣੀ। ਤੇ ਜਿਹੜਾ ਆਪਣਾ ਉਧਰ ਤੁਹਾਨੂੰ ਦਿਖਾਇਆ ਸੀਗਾ ਇੱਕ ਹਫ਼ਤਾ ਜਿਹੜਾ ਉਦੋਂ ਪਹਿਲਾਂ ਬੀਜਿਆ ਸੀਗਾ, ਉਹਨੂੰ ਆਪਾਂ ਲਾਤਾ ਜੀ ਦੂਜਾ ਪਾਣੀ। ਲਓ ਵੀ ਦੋਸਤੋ, ਪਾਣੀ ਗਿਆ ਆਪਣੇ ਅਲੱਗ ਤੇ ਕਰਦੇ ਆ ਬਲੌਗ the and. ਮਿਲਾਂਗੇ ਕਿਸੇ ਹੋਰ ਬਲੌਗ ਵਿੱਚ। ਧੰਨਵਾਦ ਜੀ, ਕਰ ਦਿਓ ਬਲੌਗ ਨੂੰ ਸ਼ੇਅਰ।